ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਲੈ ਕੇ ਆਏ ਟਰਾਲੀ ਗਿਆਰਾਂ ਸਾਢੇ ਛੇ ਤੇ ਬਾਈ ਦਾ ਆਪਾਂ ਟਰੇਲ ਲੈਣਾ ਟਰਾਲੀ। ਦੱਸੋ ਜੀ ਬਾਈ ਜੀ।
ਦਸ ਇੰਚੀ ਗਾਡਰ ਨੇ ਜੀ।
ਦਸ ਇੰਚੀ ਗਾਡਰ ਨੇ ਟਰਾਲੀ ਦੇ।
ਭਵਾਨੀਗੜ੍ਹ ਦੀ ਬਣੀ ਵੀ ਹੈ, ਲੋਕ ਲੂਕ ਲੱਗਿਆ ਹੋਇਆ ਜੀ।
ਭਵਾਨੀਗੜ੍ਹ ਦੀ ਬਣਿਆ, ਲੋਕ ਵਗੈਰਾ ਬਿਲਕੁਲ ਲੱਗੇ ਹੋਏ, ਨਵੀਂ ਟਰਾਲੀ ਤੇ ਚੌਵੀ ਮਾਡਲ ਆ ਜੀ।
ਹਾਂਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਮਾਨਦਾਨ ਹੋ ਜਾਊਗਾ ਜੀ?
ਹਾਂਜੀ। ਹਾਂਜੀ, ਹੋ ਜੂਗਾ।
ਠੀਕ ਹੈ ਜੀ। ਤੇ ਟਾਇਰ ਵਗੈਰਾ ਬਿਲਕੁਲ ਨਵੇਂ ਨੇ ਜੀ?
ਪੁਰਾਣੇ ਟਾਇਰ ਨੇ ਜੀ, ਗਿਆਰਾਂ ਸਾਢੇ ਛੇ ਨੇ ਜੀ।
ਪੁਰਾਣੇ ਟਾਇਰ ਨੇ, ਸਿੰਗਲ ਜੈਕ ਵਾਲੀ ਹੈ ਨਾ ਜੀ। ਦਸ ਇੰਚੀ ਹਿੱਸਾ, ਦਸ ਦਸ ਨਾਟੀ ਹੱਬ ਦੀ ਚੈੱਕ ਕਰ ਸਕਦੇ ਹੋ।
ਦਸ ਨਾਟੀ ਹੱਬ ਹੈ।
ਬਿਲਕੁਲ ਨਵੀਂ ਟਰਾਲੀ ਦੇ ਚੌਵੀ ਮਾਡਲ ਆ ਤੇ ਜਾਲੇ ਦੇ ਵੱਢ ਲੱਗਿਆ ਜੀ।
ਜਾਲੀ ਵਾਲਾ ਬੈੱਡ ਲੱਗਿਆ।
ਠੀਕ ਹੈ ਜੀ। ਦੋ ਹਜ਼ਾਰ ਚੌਵੀ ਮਾਡਲ ਆ ਤੇ ਮਗਰ ਫੋਟੋ ਸਾਪੇ ਸਿੱਧੂ ਮੂਸੇ ਵਾਲੇ ਦੀ।
ਹਾਂਜੀ।
ਮੌਕੇ ਤੇ ਮਾਨਦਾਨ ਕਰ ਦਿਓ, ਬਾਈ ਕਹਿੰਦਾ ਵਧੀਆ ਕਰਾਂਗੇ।
ਵਿੱਚ ਗਾਡਰ ਵਾਲੀ ਹੈ ਜੀ।
ਠੀਕ ਹੈ ਜੀ। ਇਹ ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਨਾ ਜੀ?
ਹਾਂਜੀ।
ਠੀਕ ਹੈ ਜੀ। ਨਵੀਂ ਟਰਾਲੀ ਵੀ ਦੋ ਹਜ਼ਾਰ ਚੌਵੀ ਮਾਡਲ ਆ, ਪਿੰਡ ਝਲੂਰ ਜੀ?
ਹਾਂ, ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ।
ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ। ਤੇ ਬਾਈ ਦਾ ਫੋਨ ਨੰਬਰ ਦੱਸੋ ਜੀ ਮਾੜਾ ਜਿਹਾ ਆਪਦਾ।
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ।
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ।
ਸਤੱਤਰ ਅੱਠ ਸੌ ਬਵੰਜਾ।
ਤੁਸੀਂ ਆਹ ਨੰਬਰ ਤੇ ਕਾਲ ਕਰਕੇ ਟਰਾਲੀ ਖਰੀਦ ਸਕਦੇ ਹੋ। ਦੋ ਹਜ਼ਾਰ ਚੌਵੀ ਮਾਡਲ ਆ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਬਾਈ ਤੇ ਨਵੀਆਂ ਟਰਾਲੀਆਂ ਬਣਾਉਂਦੇ ਨੇ ਬਿਲਕੁਲ, ਇਹ ਪਿੰਡ ਝਲੂਰ ਆ।